ਹੈਰਾਨ ਤੁਸੀਂ ਹੋਵੋਗੇ, ਮੈਂ ਕੱਲ ਵੀ ਗੱਲ ਕੀਤੀ ਸੀ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਦੋਵੇਂ ਇੱਕ ਦੂਜੇ ਦੇ ਵਿਰੋਧੀ ਪਾਰਟੀਆਂ ਨੇ, ਪਰ ਦੋਵੇਂ ਜਣੇ ਇਕੱਠੇ ਹੋ ਕੇ ਲੜਾਈ ਲੜ ਰਹੀਆਂ ਨੇ ਕਿ ਅੰਮ੍ਰਿਤਪਾਲ ਨੂੰ Parole ਨਾ ਮਿਲੇ, ਅੰਮ੍ਰਿਤਪਾਲ ਸੈਸ਼ਨ ਸ਼ਾਮਲ ਨਾ ਹੋ ਸਕੇ, ਕਿਉਂਕਿ ਚੋਣਾਂ ਦਾ ਵਰ੍ਹਾ ਹੈਗਾ, ਇਹ ਚੋਣਾਂ ਆ ਗਈਆਂ। ਅੰਮ੍ਰਿਤਪਾਲ ਜੇ ਜੇਲ੍ਹ ਤੋਂ ਬਾਹਰ ਆ ਜਾਂਦਾ ਨਾ, ਮਿਲ ਜਾਂਦੀ ਹੈ Parole ਬਾਬੇ ਉਹਨੂੰ, ਤਾਂ ਉਹਨੇ ਪੰਜਾਬ ਦੇ ਵਿੱਚ ਬੜਾ ਵੱਡਾ ਤਹਿਲਕਾ ਮਚਾਉਣਾ। ਚੇਅਰਪਰਸਨ ਹੈਗੀ ਆ ਧਾਰਮਿਕ ਮਾਮਲਿਆਂ ਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੀ, ਉਸ ਨੇ ਸਿੱਧੇ ਤੌਰ ਤੇ ਕਹਿ ਕਿ ਸਾਰੀਆਂ ਜਿਹੜੀਆਂ ਕਿ ਪੰਥਕ ਧਿਰਾਂ ਨੇ ਉਹ ਉਹਨਾਂ ਨੂੰ ਇਕੱਠੇ ਹੋਣ ਦਾ ਸੱਦਾ ਹੈ। ਸਿਮਰਨਜੀਤ ਸਿੰਘ ਮਾਨ ਨੇ ਉਧਰ ਨੂੰ ਗੱਲ ਕੀਤੀ, ਸਿਮਰਨਜੀਤ ਸਿੰਘ ਮਾਨ ਸੁਖਬੀਰ ਬਾਦਲ ਵੱਲ ਜਾਣ ਨੂੰ ਫਿਰਦੇ ਆ, ਪਰ ਉਹਨੇ ਪੰਥਕ ਧਿਰਾਂ ਦੇ ਵਿੱਚ ਇਹ ਗੱਲ ਕਹਿਤੀ ਆ। ਵੈਸੇ ਰਸਮੀ ਤੌਰ ਤੇ ਅਜੇ ਐਲਾਨ ਨਹੀਂ ਹੋਇਆ, ਪਰ ਮੈਨੂੰ ਲੱਗਦਾ ਫੈਸਲਾ ਉਹਨਾਂ ਦਾ ਹੋ ਗਿਆ ਆਪਸ ਵਿੱਚ ਕਿ ਸਮਝੌਤਾ ਪੁਨਰ ਸੁਰਜੀਤੀ ਤੇ ਅੰਮ੍ਰਿਤਪਾਲ ਦੀ ਪਾਰਟੀ ਸਮਝੌਤਾ ਕਰਨ ਲੱਗੇ ਨੇ। ਸਿੱਧੀ ਗੱਲ ਹੈ, ਜਿਵੇਂ ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਵੀ ਸਿਆਸੀ ਤੌਰ ਤੇ ਅੰਦਰ ਰੱਖਿਆ ਗਿਆ ਅੰਮ੍ਰਿਤਪਾਲ, ਕਿਉਂਕਿ ਅੰਮ੍ਰਿਤਪਾਲ ਸਿਆਸੀ ਤੌਰ ਤੇ ਇੱਕ ਚਮਕਦਾ ਚਿਹਰਾ ਹੈਗਾ, ਖਾਸ ਕਰਕੇ ਪੰਜਾਬ ਦਾ।
ਸੋ ਗੱਲ ਕਰਾਂਗੇ ਜੀ ਐਮਪੀ amritpal singh ਉਹਨਾਂ ਦੀ। ਉਹਨਾਂ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ ਕਿ ਮੈਨੂੰ Parole ਦਿੱਤੀ ਜਾਵੇ ਤੇ ਮੈਂ ਲੋਕ ਸਭਾ ਦੇ ਜਿਹੜਾ ਬਜਟ ਸੈਸ਼ਨ ਉਹਦੇ ਵਿੱਚ ਸ਼ਾਮਲ ਹੋਣਾ। ਹੁਣ ਪੰਜਾਬ ਸਰਕਾਰ ਨੂੰ ਸੱਤ ਦਿਨ ਦਾ ਸਮਾਂ ਦਿੱਤਾ ਗਿਆ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜੀ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਕਿਹਾ ਗਿਆ ਕਿ ਐਮਪੀ amritpal singh ਨੂੰ Parole ਨਾ ਦੇਣਾ ਲੋਕਤੰਤਰ ਦਾ ਘਾਣ ਹੈ ਜੀ।
amritpal singh ਅੱਜਕੱਲ ਹੌਟ ਟੌਪਿਕ ਹੈ ਜੀ ਭਾਰਤ ਇੰਡੀਆ ਲਈ, ਇਕੱਲੇ ਪੰਜਾਬ ਲਈ ਨਹੀਂ, ਇੰਡੀਆ ਲਈ ਅੰਮ੍ਰਿਤਪਾਲ ਹੌਟ ਟੌਪਿਕ ਹੈ। ਕਿਵੇਂ ਬੰਦਾ ਇੱਥੇ ਕਹਿੰਦੇ ਵੀ ਛਿੱਕ ਮਾਰਦਾ ਬੰਦਾ ਅੰਮ੍ਰਿਤਸਰ ਦੇ ਵਿੱਚ ਜਾ ਕੇ ਗੂੰਜ ਦਿੱਲੀ 'ਚ ਪੈਂਦੀ ਹੈ ਜਾ ਕੇ ਬੰਦੇ ਦੀ। ਹੈਰਾਨ ਤੁਸੀਂ ਹੋਵੋਗੇ, ਮੈਂ ਕੱਲ ਵੀ ਗੱਲ ਕੀਤੀ ਸੀ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਦੋਵੇਂ ਇੱਕ ਦੂਜੇ ਦੇ ਵਿਰੋਧੀ ਪਾਰਟੀਆਂ ਨੇ, ਪਰ ਦੋਵੇਂ ਜਣੇ ਇਕੱਠੇ ਹੋ ਕੇ ਲੜਾਈ ਲੜ ਰਹੀਆਂ ਨੇ ਕਿ ਅੰਮ੍ਰਿਤਪਾਲ ਨੂੰ Parole ਨਾ ਮਿਲੇ, ਅੰਮ੍ਰਿਤਪਾਲ ਸੈਸ਼ਨ ਸ਼ਾਮਲ ਨਾ ਹੋ ਸਕੇ, ਕਿਉਂਕਿ ਚੋਣਾਂ ਦਾ ਵਰ੍ਹਾ ਹੈਗਾ, ਇਹ ਚੋਣਾਂ ਆ ਗਈਆਂ। ਅੰਮ੍ਰਿਤਪਾਲ ਜੇ ਜੇਲ੍ਹ ਤੋਂ ਬਾਹਰ ਆ ਜਾਂਦਾ ਨਾ, ਮਿਲ ਜਾਂਦੀ ਹੈ Parole ਬਾਬੇ ਉਹਨੂੰ, ਤਾਂ ਉਹਨੇ ਪੰਜਾਬ ਦੇ ਵਿੱਚ ਬੜਾ ਵੱਡਾ ਤਹਿਲਕਾ ਮਚਾਉਣਾ। ਤੁਹਾਡੇ ਸਾਹਮਣੇ ਆ, ਸਮਝੌਤਾ ਹੋਣ ਜਾ ਰਿਹਾ ਹੈ। ਅੰਮ੍ਰਿਤਪਾਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ। ਬੀਬੀ ਸਤਵੰਤ ਕੌਰ ਜਿਹੜੀ ਚੇਅਰਪਰਸਨ ਹੈਗੀ ਆ ਧਾਰਮਿਕ ਮਾਮਲਿਆਂ ਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੀ, ਉਸ ਨੇ ਸਿੱਧੇ ਤੌਰ ਤੇ ਕਹਿ ਕਿ ਸਾਰੀਆਂ ਜਿਹੜੀਆਂ ਕਿ ਪੰਥਕ ਧਿਰਾਂ ਨੇ ਉਹ ਉਹਨਾਂ ਨੂੰ ਇਕੱਠੇ ਹੋਣ ਦਾ ਸੱਦਾ ਹੈਗਾ। ਸਿਮਰਨਜੀਤ ਸਿੰਘ ਮਾਨ ਨੇ ਉਧਰ ਨੂੰ ਗੱਲ ਕੀਤੀ, ਸਿਮਰਨਜੀਤ ਸਿੰਘ ਮਾਨ ਸੁਖਬੀਰ ਬਾਦਲ ਵੱਲ ਜਾਣ ਨੂੰ ਫਿਰਦੇ ਆ, ਪਰ ਉਹਨੇ ਪੰਥਕ ਧਿਰਾਂ ਦੇ ਵਿੱਚ ਇਹ ਗੱਲ ਕਹਿਤੀ ਆ। ਵੈਸੇ ਰਸਮੀ ਤੌਰ ਤੇ ਅਜੇ ਐਲਾਨ ਨਹੀਂ ਹੋਇਆ, ਪਰ ਮੈਨੂੰ ਲੱਗਦਾ ਫੈਸਲਾ ਉਹਨਾਂ ਦਾ ਹੋ ਗਿਆ ਆਪਸ ਵਿੱਚ ਕਿ ਸਮਝੌਤਾ ਪੁਨਰ ਸੁਰਜੀਤੀ ਤੇ ਅੰਮ੍ਰਿਤਪਾਲ ਦੀ ਪਾਰਟੀ ਸਮਝੌਤਾ ਕਰਨ ਲੱਗੇ ਨੇ। ਕੱਲ ਅੰਮ੍ਰਿਤਪਾਲ ਦੀ ਸੁਣਵਾਈ ਸੀਗੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਇਹ ਪਾਵਰ ਹੈ ਜੀ ਕਿ ਉਹ ਕਿਸੇ ਬੰਦੇ ਨੂੰ, ਕਿਸੇ ਵੀ ਵਿਅਕਤੀ ਨੂੰ ਜੇਲ੍ਹ ਚੋਂ ਕੱਢ ਸਕਦੀ ਹੈ, ਬਸ਼ਰਤੇ ਉਹਨੇ ਜੇਲ੍ਹ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕੀਤਾ ਹੋਵੇ। ਸਟੇਟ ਰੋਕਦੀ ਹੁੰਦੀ ਆ ਆਪਣੇ ਵਿਰੋਧੀਆਂ ਨੂੰ। ਸਿੱਧੀ ਗੱਲ ਹੈ, ਜਿਵੇਂ ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਵੀ ਸਿਆਸੀ ਤੌਰ ਤੇ ਅੰਦਰ ਰੱਖਿਆ ਗਿਆ ਅੰਮ੍ਰਿਤਪਾਲ ਨੂੰ, ਸਿਆਸੀ ਤੌਰ ਤੇ, ਕਿਉਂਕਿ ਅੰਮ੍ਰਿਤਪਾਲ ਸਿਆਸੀ ਤੌਰ ਤੇ ਇੱਕ ਚਮਕਦਾ ਚਿਹਰਾ ਹੈਗਾ, ਖਾਸ ਕਰਕੇ ਪੰਜਾਬ ਦਾ। ਉਸ ਨੂੰ ਸਿਆਸੀ ਤੌਰ ਤੇ ਅੰਦਰ ਰੱਖਿਆ ਜਾ ਰਿਹਾ ਜੇਲ੍ਹ ਦੇ ਵਿੱਚ ਤਾਂ ਕਿ ਉਹ ਬੰਦਾ ਬਾਹਰ ਆ ਕੇ ਉਹਦੀ ਇੱਕ ਝਲਕ ਵੀ ਨਾ ਲੋਕਾਂ ਦੇ ਵਿੱਚ ਹੱਥ ਖੜੇ ਕਰਾ ਦਿੰਦੀ ਆ, ਨਾਰੇ ਮਰਾ ਦਿੰਦੀ ਆ। ਮਤਲਬ ਬੰਦਾ ਕੁਝ ਵੀ ਨਹੀਂ ਸੀਗਾ, ਉਹ ਬੰਦੇ ਨੂੰ ਸਰਕਾਰ ਨੇ ਬਣਾਤਾ, ਹੀਰੋ ਬਣਾਤਾ ਸਰਕਾਰਾਂ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਬੰਦੇ ਉਹਦੇ ਪ੍ਰਤੀ ਬਹੁਤਾ ਵਧੀਆ ਹਮਦਰਦੀ ਨਹੀਂ ਰੱਖਦੇ, ਬਾਦਲ ਵਾਲੇ ਬੰਦੇ। ਕੱਲ ਹਾਈ ਕੋਰਟ ਨੇ ਕਹਿਤਾ ਸੁਣਵਾਈ ਕਰਨ ਤੋਂ ਬਾਅਦ ਵੀ ਇਹ ਸੱਤ ਦਿਨਾਂ ਦੇ ਵਿੱਚ ਹਾਈ ਪਾਵਰ ਕਮੇਟੀ, ਜਿਹੜੀ ਹਾਈ ਲੈਵਲ ਦੀ ਕਮੇਟੀ ਹੈਗੀ ਆ ਪੰਜਾਬ ਸਰਕਾਰ ਦੀ, ਫੈਸਲਾ ਕਰੇ ਕਿ ਉੱਥੇ ਉਹਨਾਂ ਨੇ ਸ਼ਾਮਲ ਹੋਣਾ। ਵੈਸੇ ਤਾਂ ਹਾਈ ਕੋਰਟ ਵੀ ਇਹ ਕਰ ਸਕਦੇ ਸੀ, ਪਰ ਹਾਈ ਕੋਰਟ ਨੇ ਸਟੇਟ ਦੇ ਹਵਾਲੇ ਤਾਂ ਕੀਤਾ ਵੀ ਕੋਈ ਇਹਨਾਂ ਦਾ ਆਪਸ ਵਿੱਚ ਹੋ ਜਾਵੇ, ਚੰਗੀ ਗੱਲ ਆ, ਨਹੀਂ ਤਾਂ ਹਾਈ ਕੋਰਟ ਵੀ ਕਰ ਸਕਦੀ ਆ। ਤੇ ਉਹ ਵਕੀਲਾਂ ਨਾਲ ਗੱਲ ਕਰਨ ਤੋਂ ਪਤਾ ਲੱਗ ਰਿਹਾ ਮੈਨੂੰ, ਮੈਂ ਵਕੀਲਾਂ ਨਾਲ ਗੱਲ ਕੀਤੀ ਆ, ਇਹ ਤਾਂ ਵੀ ਹਾਈ ਕੋਰਟ ਵੀ ਕਰ ਸਕਦੀ ਸੀ, ਉਹਦੀ ਜ਼ਮਾਨਤ ਦੇ ਸਕਦੀ ਸੀ, ਪਰ ਉਹਨੇ ਕਿਹਾ ਕਿ ਸਟੇਟ ਨੂੰ ਦੇ ਦਿਓ ਆਪਾਂ ਇਹ ਫੈਸਲਾ, ਸਟੇਟ ਇਹ ਫੈਸਲਾ ਕਰੇ ਕਿ ਉਹਨੂੰ ਬਾਹਰ ਆਉਣਾ ਕਿ ਨਹੀਂ ਆਉਣਾ। ਮਤਲਬ ਬੜਾ ਵੱਡਾ ਮੁਜਰਮ ਬਣਾ ਦਿੱਤਾ ਉਹਨੂੰ। ਇੱਕ ਦੋਸ਼ ਹੈ ਅੰਮ੍ਰਿਤਪਾਲ ਤੇ, ਇੱਕ ਦੋਸ਼, ਪਤਾ ਕਿਹੜਾ ਦੋਸ਼ ਹੈ? ਕਿ ਉਹਨੇ ਅਜਨਾਲਾ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਕੇ ਗਿਆ ਸੀ, ਉਹ ਬੈਰੀਕੇਡ ਤੋੜਤੇ ਸੀਗੇ। ਬੈਰੀਕੇਡ ਚੰਡੀਗੜ੍ਹ ਦੇ ਵਿੱਚ ਹਫ਼ਤੇ 'ਚ ਦੋ ਚਾਰ ਵਾਰ ਟੁੱਟਦੇ ਟੁੱਟਦੇ ਆ। ਬੈਰੀਕੇਡ ਇੱਥੇ ਵੀ ਪੰਜਾਬ ਦੇ ਵਿੱਚ ਸੰਗਰੂਰ ਦੇ ਵੀ ਟੁੱਟਦੇ ਟੁੱਟਦੇ ਆ। ਬੈਰੀਕੇਡ ਟੁੱਟਦੇ ਰਹੇ ਨੇ ਪਹਿਲਾਂ ਵੀ ਇੱਥੇ ਪਟਿਆਲੇ ਜਦੋਂ ਮੁੱਖ ਮੰਤਰੀ ਭਗਵਾਨ ਆਪਣਾ ਅਮਰਿੰਦਰ ਹੁੰਦਾ ਸੀਗਾ, ਟੁੱਟਦੇ ਰਹੇ ਨੇ ਬੈਰੀਕੇਡ। ਲੰਬੀ ਦੇ ਇਲਾਕੇ ਦੇ ਵਿੱਚ ਵੀ, ਬਾਦਲ ਦੇ ਪਿੰਡ ਇਲਾਕੇ ਦੇ ਵਿੱਚ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਟੁੱਟਦੇ ਰਹੇ ਨੇ ਬੈਰੀਕੇਡ, ਤਾਂ ਟੁੱਟਦੇ ਰਹੇ ਨੇ। ਉਹਦੀ ਐਡੀ ਵੱਡੀ ਸਜ਼ਾ ਹੋ ਜਾਏਗੀ ਕਿਸੇ ਵਿਅਕਤੀ ਨੂੰ, ਇਹ ਪੰਜਾਬ ਦੇ ਕਾਨੂੰਨ ਦੇ ਵਿੱਚ ਆਉਂਦਾ ਜੀ, ਕਿਉਂਕਿ ਗੱਲ ਸਿਆਸੀ ਹੈ। ਬੰਦੇ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਖੜੀ ਕੀਤੀ ਸੀਗੀ ਜੀ। ਉਹਦੇ ਇੱਕ ਗੱਲ ਦਾ ਆਲੋਚਕ ਮੈਂ ਉਦੋਂ ਵੀ ਸੀ, ਅੱਜ ਵੀ ਆ, ਕਿ ਉਹਨੇ ਗੁਰਦੁਆਰਿਆਂ ਦੇ ਵਿੱਚੋਂ ਜਿਹੜੇ ਪਿਛਲੇ ਪਾਸੇ ਬਜ਼ੁਰਗਾਂ ਦੇ ਵਿੱਚ ਲਈ, ਬੁੜਿਆਂ ਦੇ ਲਈ, ਗੋਡੇ ਕਈਆਂ ਦੇ ਕੰਮ ਨਹੀਂ ਕਰਦੇ, ਪਿੱਛੇ ਬੈਂਚ ਪਏ ਸੀ, ਉਹ ਚੱਕ ਕੇ ਫੂਕਤੇ ਸੀਗੇ ਉਹਨੇ। ਪਰ ਉਹਦੀ ਸਜ਼ਾ ਹੀ ਬਹੁਤ ਵੱਡੀ ਦਿੱਤੀ ਆ ਗੁਰੂ ਇਹਨਾਂ ਨੂੰ।
ਉਹਨੇ ਕਹਿ ਸਟੇਟ ਨੂੰ ਵੀ ਤੁਸੀਂ ਭਾਈ ਸੱਤ ਦਿਨਾਂ 'ਚ ਫੈਸਲਾ ਕਰੋ। ਚੰਦੂਮਾਜਰਾ ਸਾਹਿਬ ਕਹਿੰਦੇ ਆ ਕਿ ਉਹਨਾਂ ਨੂੰ ਐਨ ਐਸ ਏ ਲਾਉਣਾ ਹੀ ਬੜੀ ਵੱਡੀ ਗਲਤੀ ਆ। ਵੈਸੇ ਸਾਰੀਆਂ ਪਾਰਟੀਆਂ ਨੂੰ ਖਡੂਰ ਸਾਹਿਬ ਦੇ ਸਾਰੇ ਹਲਕੇ ਨੂੰ ਇਕੱਠੇ ਹੋ ਕੇ ਅੰਮ੍ਰਿਤਪਾਲ ਦੇ ਪੱਖ ਵਿੱਚ ਪ੍ਰਦਰਸ਼ਨ ਕਰਨੇ ਚਾਹੀਦੇ ਆ ਚੰਡੀਗੜ੍ਹ ਤੱਕ ਇਸ ਮੁੱਦੇ ਤੇ। ਯਾਰ ਬੰਦੇ ਨੂੰ ਬਿਨਾਂ ਮਤਲਬ ਅੰਦਰ ਕੀ ਰੱਖਿਆ ਪਿਆ ਯਾਰ, ਘੱਟ ਗਿਣਤੀ ਬੰਦਾ ਹੈਗਾ, ਏਜੰਸੀਆਂ ਦੇ ਸਹਾਰੇ ਕੇਂਦਰ ਸਰਕਾਰ ਵੀ ਚਾਹੁੰਦੀ ਆ ਨਾ ਆਵੇ, ਭਾਜ ਪੰਜਾਬ ਸਰਕਾਰ ਤੱਕ ਸਿਆਸੀ ਰਗਣਾ ਹੈਗੀਆਂ ਤਾਂ ਆਉਂਦੀ ਆ। ਦੇਖੋ ਪੰਜਾਬ ਦੀ ਸਟੇਟ ਸਰਕਾਰ ਕੀ ਫੈਸਲਾ ਕਰਦੀ ਆ। ਵੈਸੇ ਕੱਲ੍ਹ ਇੱਕ ਨਵੀਂ ਡਿਵੈਲਪਮੈਂਟ ਹੋਰ ਹੋਈ ਆ। ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਆ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੇ ਨਾ ਜੀ ਆਪਣਾ ਉਹ ਚੁਣ ਲਏ ਆ, ਆਪਣੇ ਪੀਏਸੀ ਪੀਏਸੀ ਦੇ ਮੈਂਬਰ ਚੁਣ ਲਏ ਉਹਨਾਂ ਨੇ ਪੀਏਸੀ ਦੇ। ਮੈਂ ਪੜ੍ਹ ਰਿਹਾ ਸੀ ਖਬਰਾਂ ਤੇ ਉਹ ਪੀਏਸੀ ਦੇ ਵਿੱਚ ਵੀ ਉਹਨਾਂ ਨੇ ਕਈ ਬੰਦੇ ਲਏ ਆ। ਪੀਏਸੀ ਹੁੰਦੀ ਆ ਜੀ ਪੋਲੀਟੀਕਲ ਅਫੇਅਰ ਕਮੇਟੀ, ਰਾਜਨੀਤਿਕ ਮਾਮਲਿਆਂ ਦੀ ਕਮੇਟੀ, ਜਿਹੜੀ ਕਿ ਰਾਜਨੀਤਿਕ ਫੈਸਲੇ ਕਰਦੀ ਆ, ਕਿਹਦੇ ਨਾਲ ਸਮਝੌਤਾ ਕਰਨਾ ਇੱਕ ਬੰਦੇ ਦਾ ਕੰਮ ਨਹੀਂ ਹੁੰਦਾ, ਇਹ ਲੋਕਤੰਤਰ ਕਦਰਾਂ ਕੀਮਤਾਂ ਅਨੁਸਾਰ ਚੱਲਦੀ ਹੈ। ਕੱਲ੍ਹ ਉਹਨੇ ਵਾਰਸ ਪੰਜਾਬ ਦੇ ਜਥੇਬੰਦੀ ਨੇ ਵੀ ਇੱਕ ਫੈਸਲਾ ਕੀਤਾ ਕਿ ਉਹਨੇ ਪੀਏਸੀ ਚੁਣ ਲਈ ਆਪਣੀ ਜੀ।
ਜੀ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।